ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਜੋ ਪ੍ਰੋਗਰਾਮ ਰੱਖਿਆ ਗਿਆ ਪੰਦਰਾਂ ਅਗਸਤ ਨੂੰ ਪੂਰੇ ਭਾਰਤ ਦੇ ਅੰਦਰ ਟਰੈਕਟਰ ਮਾਰਚ ਕਰਕੇ ਤੇ ਬੀਐਨਐਸ, ਬੀਐਨਐਸਐਸ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਨ ਦਾ ਇੱਕ ਪ੍ਰੋਗਰਾਮ ਦਿੱਤਾ ਗਿਆ ਹੈ। ਸਵਾਲ ਇਹ ਹੈ ਕਿ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਕਿਉਂ ਸਾੜਨੀਆਂ ਨੇ? ਤੁਹਾਨੂੰ ਪਤਾ ਹੋਵੇਗਾ ਬਹੁਤ ਸਾਰਿਆਂ ਨੂੰ, ਦੋ ਦਿਨ ਪਹਿਲਾਂ ਆਪਾਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਡਵੋਕੇਟ ਸਾਹਿਬਾਨਾਂ ਦੇ ਨਾਲ ਇੱਕ ਚਰਚਾ ਹੋਈ ਹੈ, ਗੰਭੀਰ ਚਰਚਾ ਹੋਈ ਹੈ ਔਰ ਹਾਈ ਕੋਰਟ ਦੇ ਸੀਨੀਅਰ ਜੱਜ ਵਕੀਲ ਜਿਨ੍ਹਾਂ ਨੇ ਇਹਦੇ ਤੇ ਪੂਰੀ ਰਿਸਰਚ ਕਰਕੇ, ਮਿਹਨਤ ਕਰਕੇ ਸਿੱਟਾ ਕੱਢ ਕੇ ਦਿੱਤਾ ਹੈ, ਮੈਂ ਆਪ ਜੀ ਦੇ ਸਾਹਮਣੇ ਰੱਖਣਾ ਚਾਹੁੰਦਾ ਤੇ ਪੂਰੇ ਦੇਸ਼ ਦੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ। ਗੱਲ ਇਹ ਆ ਦੋਸਤੋ, ਸਭ ਤੋਂ ਪਹਿਲਾਂ ਕਿ ਇਹ ਕਾਨੂੰਨ ਜਦੋਂ ਬਣੇ ਨੇ ਉਦੋਂ ਕਿੱਡੀ ਵੱਡੀ ਬੇਈਮਾਨੀ ਹੋਈ ਹੈ, ਨੀਅਤ ਕੀ ਹੈ, ਨੀਅਤ ਕਿੰਨੀ ਖੋਟੀ ਹੈ, ਇਹਦੇ ਚੋਂ ਪਤਾ ਲੱਗੂਗਾ। ਤਿੰਨ ਪੁਆਇੰਟ ਇਹਦੇ ਤੇ ਆਉਣਗੇ। ਪਹਿਲੀ ਗੱਲ, ਜਦੋਂ ਕਾਨੂੰਨ ਬਣਦੇ ਨੇ ਲੋਕ ਸਭਾ ਦੇ ਵਿੱਚ, ਉਸ ਵੇਲੇ ਇੱਕ ਸੌ ਚੁਤਾਲੀ ਐਮਪੀ ਸਸਪੈਂਡ ਕੀਤੇ ਜਾਂਦੇ ਨੇ ਤੇ ਫਿਰ ਇਹ ਕਾਨੂੰਨ ਲੈ ਕੇ ਲੈ ਕੇ ਆਂਦੇ ਜਾਂਦੇ ਨੇ। ਤਾਂ ਇਹਦਾ ਮਤਲਬ ਇੱਕ ਤਰਫਾ ਇਹਨਾਂ ਕਾਨੂੰਨਾਂ ਨੂੰ ਪਾਸ ਕਰਵਾਉਣ ਦੀ ਨੀਅਤ ਨਾਲ ਕਿਸੇ ਤਰ੍ਹਾਂ ਦਾ ਰੌਲਾ ਨਾ ਪਵੇ ਪਾਰਲੀਮੈਂਟ ਦੇ ਵਿੱਚ, ਉਸ ਨੀਅਤ ਦੇ ਨਾਲ ਉਹ ਸਾਰਾ ਕੁਝ ਹੋਇਆ। ਹੁਣ ਅਗਲੀ ਗੱਲ ਜਿਹੜੀ ਕਰਦੇ ਹਾਂ, ਇਹਦੇ ਵਿੱਚ ਦੂਸਰੀ ਵੱਡੀ ਬੇਈਮਾਨੀ ਕੀ ਹੈ ਕਿ ਇਹਦੇ ਇਹਨਾਂ ਕਾਨੂੰਨਾਂ ਦੇ ਰਾਹੀਂ ਪੁਲਿਸ ਨੂੰ ਹੋਰ ਪਾਵਰਾਂ ਦਿੱਤੀਆਂ ਗਈਆਂ ਨੇ, ਪੁਲਿਸ ਹੋਰ ਆਪਣੀ ਮਨਮਰਜ਼ੀ ਕਰ ਸਕੇ, ਇਹਦੇ ਲਈ ਜ਼ੋਰ ਲਾਇਆ ਗਿਆ। ਇਹਦੇ 'ਚ ਕੀ ਕੀਤਾ ਗਿਆ? ਐਸਐਚਓ ਨੂੰ ਇੱਕ ਪਾਵਰ ਦਿੱਤੀ ਹੈ ਕਿ ਉਹ ਇਨਵੈਸਟੀਗੇਸ਼ਨ ਦੇ ਬਹਾਨੇ ਪੰਦਰਾਂ ਦਿਨ ਐਫ ਆਈ ਆਰ ਲੌਜ ਕਰਨੀ ਚਾਹਵੇ ਕਰੇ, ਨਹੀਂ ਕਰਨੀ ਚਾਹੁੰਦਾ ਨਾ ਕਰੇ, ਪੰਦਰਾਂ ਦਿਨ। ਜਦੋਂ ਕਿ ਇਹ ਤੋਂ ਪਹਿਲਾਂ ਸਾਡੀ ਨਿਆਂਪਾਲਿਕਾ ਇਹ ਗੱਲ ਲੈ ਕੇ ਤੁਰਦੀ ਸੀ ਕਿ ਭਾਈ ਜਿੱਥੇ ਇਨਸੀਡੈਂਟ ਵਾਪਰਿਆ, ਜਿੱਥੇ ਘਟਨਾ ਵਾਪਰੀ ਹੈ, ਉਸ ਘਟਨਾ ਵਾਲੀ ਥਾਂ ਤੋਂ ਥਾਣੇ ਦੀ ਕਿੰਨੀ ਦੂਰੀ ਹੈ ਜਾਂ ਹਸਪੀਟਲ ਦੀ ਕਿੰਨੀ ਦੂਰੀ ਹੈ, ਕੀ ਉਹਨੇ ਟਾਈਮ ਦੇ ਵਿੱਚ ਆ ਕੇ ਉਸ ਬੰਦੇ ਨੇ ਬਿਆਨ ਦਰਜ ਕਰਵਾਏ? ਅਗਰ ਕਰਵਾਏ ਤਾਂ ਠੀਕ, ਅਗਰ ਨਹੀਂ ਕਰਵਾਏ, ਨਹੀਂ ਉਹਨੇ ਸਮੇਂ ਦੇ ਵਿੱਚ ਥਾਣੇ ਜਾਂ ਹਸਪੀਟਲ ਪਹੁੰਚਿਆ ਬੰਦਾ, ਤਾਂ ਇਹਦਾ ਮਤਲਬ ਉਹਦੇ ਵਿੱਚ ਮੈਨੀਪੂਲੇਸ਼ਨ ਹੋਈ ਹੈ, ਉਹਦੇ ਵਿੱਚ ਮਿਲੀ ਭੁਗਤ ਹੋਈ ਹੈ, ਉਹਦੇ ਵਿੱਚ ਗੜਬੜ ਹੋਈ ਹੈ, ਉਹ ਉਹ ਐਫ ਆਈ ਆਰ ਦਰਜ ਕਰਾਉਣ ਇਹ ਮੰਨਿਆ ਜਾਂਦਾ ਸੀ। ਲੇਕਿਨ ਅੱਜ ਇੱਥੇ ਪੰਦਰਾਂ ਦਿਨ ਦਾ ਟਾਈਮ ਹੈ, ਇਹਦਾ ਮਤਲਬ ਪੰਦਰਾਂ ਦਿਨ ਦੇ ਵਿੱਚ ਜੋ ਮਰਜ਼ੀ, ਜਿੰਨੀ ਮਰਜ਼ੀ ਮੈਨੀਪੂਲੇਟਿੰਗ ਹੋ ਜੇ, ਜਿੰਨੀ ਮਰਜ਼ੀ ਉਹਦੇ ਵਿੱਚ ਗੜਬੜ ਕੀਤੀ ਜਾ ਸਕਦੀ ਹੈ। ਵੱਡੀ ਬੇਈਮਾਨੀ। ਅਗਲੀ ਗੱਲ, ਇਹਦੇ 'ਚ ਇਹ ਕਿਹਾ ਗਿਆ ਹੈ ਕਿ ਜੇਕਰ ਇੱਕ ਰਾਜ ਦੇ ਬੰਦੇ ਕਿਸੇ ਬੰਦੇ ਨੂੰ ਕੁੱਟ ਕੇ ਮਾਰ ਦਿੰਦੇ ਨੇ, ਮੋਬ ਇਕੱਠੀ ਹੋ ਕੇ, ਇਕੱਠ ਇਕੱਠਾ ਹੋ ਕੇ ਮਾਰ ਦਿੰਦਾ ਹੈ, ਤਾਂ ਉਹ ਮੋਬ ਲਿੰਚਿੰਗ ਦਾ ਕੇਸ ਬਣੇਗਾ। ਜੇਕਰ ਕਿਸੇ ਲਿੰਗ ਦੇ ਆਧਾਰਿਤ ਲੋਕ ਇਕੱਠੇ ਹੋ ਕੇ ਕੁੱਟ ਕੇ ਮਾਰ ਦਿੰਦੇ ਆ ਤੇ ਉਹਦਾ ਮੋਬ ਲਿੰਚਿੰਗ ਬਣੇਗੀ। ਅਗਰ ਜਾਤੀ ਦੇ ਆਧਾਰ ਦੇ ਉੱਤੇ ਕਿਸੇ ਬੰਦੇ ਨੂੰ ਕੁੱਟਮਾਰ ਕਰਕੇ ਮਾਰ ਦਿੱਤਾ ਜਾਂਦਾ ਹੈ ਤਾਂ ਮੋਬ ਲਿੰਚਿੰਗ ਬਣੇਗੀ। ਲੇਕਿਨ ਧਰਮ ਦੇ ਆਧਾਰ ਦੇ ਉੱਤੇ ਧਰਮ ਵਾਲੀ ਗੱਲ ਨੂੰ ਬਾਹਰ ਕੱਢ ਦਿੱਤਾ ਗਿਆ। ਤੇ ਸਮਝਣ ਵਾਲੀ ਗੱਲ ਇਹ ਹੈ ਕਿ ਅੱਜ ਤੱਕ ਭਾਰਤ ਦੇ ਅੰਦਰ ਜ਼ਿਆਦਾਤਰ ਵੱਧ ਗਿਣਤੀ ਮੋਬ ਲਿੰਚਿੰਗ ਜੇ ਹੋਈ ਹੈ ਤਾਂ ਧਰਮ ਦੇ ਆਧਾਰ ਤੇ ਹੋਈ ਹੈ। ਇਹ ਤੋਂ ਇਹਦਾ ਮਤਲਬ ਸਿੱਧ ਹੁੰਦਾ ਹੈ ਕਿ ਇਹ ਵੀ ਇੱਕ ਬੇਈਮਾਨੀ ਨਾਲ ਧਰਮ ਦੇ ਆਧਾਰ ਦੇ ਉੱਤੇ ਮੋਬ ਲਿੰਚਿੰਗ ਨੂੰ ਜਾਰੀ ਰੱਖਣ ਦੀ ਇੱਕ ਸਾਜ਼ਿਸ਼ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਹੁਣ ਅਗਲੀ ਗੱਲ ਆਪਾਂ ਜਿਹੜੀ ਕਰਦੇ ਹਾਂ, ਇਹਨਾਂ ਕਾਨੂੰਨਾਂ ਦੇ ਵਿੱਚ ਹੋਰ ਕੀ ਕੀਤਾ ਗਿਆ? ਦੇਖੋ, ਰਿਮਾਂਡ ਦੇ ਕੇ ਮੈਂ ਗੱਲ ਸ਼ੁਰੂ 'ਚ ਗੱਲ ਕੀਤੀ ਹੈ ਕਿ ਪੁਲਿਸ ਦੇ ਤਾਕਤ ਹੋਰ ਵਧਾਈ ਹੈ। ਪਹਿਲਾਂ ਪੁਲਿਸ ਦੇ ਰਿਮਾਂਡ ਲੈਂਦੀ ਸੀ ਤੇ ਜੁਡੀਸ਼ੀਅਲ ਕਮਿਸ਼ਨ ਮੈਜਿਸਟ੍ਰੇਟ ਤੋਂ ਰਿਮਾਂਡ ਮਿਲਦਾ ਸੀ। ਹੁਣ ਜੁਡੀਸ਼ੀਅਲ ਕੱਢਤਾ ਮੈਜਿਸਟ੍ਰੇਟ ਤੋਂ, ਭਾਵ ਭਾਵੇਂ ਤਹਿਸੀਲਦਾਰ ਦੇ ਕੋਲੇ ਲਿਜਾ ਕੇ ਪੇਸ਼ ਕਰਕੇ ਹੀ ਮੁਜਰਮ ਨੂੰ, ਵਿਅਕਤੀ ਨੂੰ ਪੁਲਿਸ ਉੱਥੋਂ ਸੱਤ ਦਿਨ ਦਾ ਰਿਮਾਂਡ ਲੈ ਸਕਦੀ ਹੈ। ਉਹਨੂੰ ਸੱਤ ਦਿਨ ਦਾ ਰਿਮਾਂਡ ਦੇਣ ਦੇ ਅਧਿਕਾਰ ਦਿੱਤੇ ਨੇ। ਤੇ ਬਹੁਤ ਸਾਰੇ ਕੇਸ ਇਹੋ ਜਿਹੇ ਹੁੰਦੇ ਨੇ ਜਿਹਦੇ ਵਿੱਚ ਪੁਲਿਸ ਤੇ ਸਿਵਲ ਪ੍ਰਸ਼ਾਸਨ ਬਿਲਕੁਲ ਘਿਓ ਖਿਚੜੀ ਹੁੰਦੇ ਨੇ, ਇਕਜੁੱਟ ਹੁੰਦੇ ਨੇ। ਤੇ ਉਹਨਾਂ ਕੇਸਾਂ ਦੇ ਵਿੱਚ ਸੁਭਾਵਿਕ ਹੈ ਕਿ ਜਦੋਂ ਪੁਲਿਸ ਕਿਸੇ ਬੰਦੇ ਨੂੰ ਕੁੱਟਣਾ ਚਾਹੇਗੀ, ਉਸ ਬੰਦੇ ਨੂੰ ਕੁੱਟਣ ਦੇ ਲਈ, ਉਹਨੂੰ ਮਾਰਨ ਦੇ ਲਈ ਉਹ ਸੰਬੰਧਿਤ ਤਹਿਸੀਲਦਾਰ ਤੋਂ ਰਿਮਾਂਡ ਲੈ ਕੇ ਉਹ ਕੁੱਟ ਸਕਦੀ ਹੈ। ਉਹਦਾ ਸੱਤ ਦਿਨ ਦਾ ਪ੍ਰਾਵਧਾਨ ਕੀਤਾ ਗਿਆ। ਅਗਲੀ ਗੱਲ, ਵਕੀਲ ਸਾਹਿਬਾਨਾਂ ਨੇ ਇਹ ਗੱਲ ਵੀ ਦੱਸੀ ਕਿ ਕੁਝ ਕੇਸ ਜਿਹੜੇ ਸੱਤ ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਨੇ ਉਹਨਾਂ ਦੇ ਵਿੱਚ ਸੱਠ ਦਿਨ ਤੇ ਜਿਹੜੇ ਇਸ ਤੋਂ ਵੱਧ ਸਜ਼ਾ ਵਾਲੇ ਕੇਸ ਨੇ ਉਹਨਾਂ ਦੇ ਵਿੱਚ ਨੱਬੇ ਦਿਨ। ਪਹਿਲਾਂ ਹੁੰਦਾ ਸੀ ਕਿ ਰਿਮਾਂਡ ਖਤਮ ਹੋ ਗਿਆ, ਆਦਮੀ ਜੇਲ੍ਹ ਚਲਿਆ ਗਿਆ ਤੇ ਆਦਮੀ ਆ ਕੇ ਜਾ ਕੇ ਜੇਲ੍ਹ ਦੇ ਵਿੱਚ ਆਪਣੀ ਹੱਡ ਬੀਤੀ ਕਿ ਪੁਲਿਸ ਨੇ ਕੀ ਕੁਛ ਕੀਤਾ, ਕਿੰਨੀ ਧੱਕੇਸ਼ਾਹੀ ਕੀਤੀ, ਉਹ ਆਪਦੀ ਖੁੱਲ੍ਹ ਕੇ ਆਪਦੇ ਵਕੀਲ ਨੂੰ, ਆਪਦੇ ਪੱਤਰਕਾਰ ਭਾਈਚਾਰੇ ਨੂੰ, ਕਿਸੇ ਨੂੰ ਵੀ ਦੱਸ ਕੇ ਆਪਦਾ ਰੋਣਾ ਰੋ ਸਕਦਾ ਸੀ। ਲੇਕਿਨ ਹੁਣ ਕੀ ਹੈ ਕਿ ਪੁਲਿਸ ਸੱਠ ਦਿਨ ਦੇ ਅੰਦਰ ਅੰਦਰ ਜਦੋਂ ਮਰਜ਼ੀ ਤੁਹਾਨੂੰ ਦੁਬਾਰਾ ਰਿਮਾਂਡ ਤੇ ਲੈ ਸਕਦੀ ਹੈ, ਸੱਤ ਸਾਲ ਤੋਂ ਘੱਟ ਸਜ਼ਾ ਵਾਲੇ ਕੇਸਾਂ 'ਚ। ਅਗਰ ਇਸ ਤੋਂ ਵੱਡੇ ਹੈ ਤਾਂ ਉਹਦੇ ਨੱਬੇ ਦਿਨ ਦੇ ਵਿੱਚ ਵਿੱਚ ਪੁਲਿਸ ਤੁਹਾਨੂੰ ਦੁਬਾਰਾ ਰਿਮਾਂਡ ਤੇ ਲੈ ਸਕਦੀ ਹੈ। ਇਹਦਾ ਮਤਲਬ ਜਦੋਂ ਵਿਅਕਤੀ ਨੂੰ ਡਰ ਹੈ ਕਿ ਮੈਨੂੰ ਦੁਬਾਰਾ ਪੁਲਿਸ ਰਿਮਾਂਡ ਤੇ ਲਿਜਾ ਸਕਦੀ ਹੈ, ਤਾਂ ਮੈਂ ਜੇ ਪੁਲਿਸ ਦੇ ਖਿਲਾਫ ਬੋਲਾਂਗਾ, ਕਹਾਂਗਾ ਪੁਲਿਸ ਦੇ ਖਿਲਾਫ ਕੋਈ ਗੱਲ, ਤਾਂ ਪੁਲਿਸ ਦੁਬਾਰਾ ਮੈਨੂੰ ਕੁੱਟਮਾਰ ਕਰੇਗੀ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੁਲਿਸ ਜਿੰਨਾ ਮਰਜ਼ੀ ਕੁੱਟ ਲੇ, ਕੋਈ ਆਦਮੀ ਜਿਹੜਾ ਪੀੜਤ ਹੈ ਉਹ ਆਪਣੀ ਜ਼ਬਾਨ ਤੱਕ ਨਾ ਖੋਲ ਸਕੇ। ਇਸ ਤਰੀਕੇ ਦੇ ਨਾਲ ਪੁਲਿਸ ਨੂੰ ਇਹ ਤਾਕਤ ਦਿੱਤੀ ਗਈ ਹੈ। ਉਸ ਤੋਂ ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ, ਇਹ ਵੀ ਬੜੀ ਅਜੀਬ ਕਿਸਮ ਦੀ ਗੱਲ ਹੈ। ਇਹ ਅੰਦੋਲਨਕਾਰੀਆਂ ਨੂੰ ਸਜ਼ਾ ਦੇਣ ਦੀ ਗੱਲ ਹੈ ਕਿ ਜੇਕਰ ਆਏ ਆਪਣੇ ਤੇ ਆ ਤੁਸੀਂ ਦੇਖ ਰਹੇ ਹੋ, ਹੁਣੇ ਹੁਣੇ ਛੇ ਮਹੀਨੇ ਪਹਿਲਾਂ ਆਪਾਂ ਇਹ ਤੋਂ ਇਹ ਤੋਂ ਪੀੜਤ ਹਾਂ, ਹਰਿਆਣਾ ਪੁਲਿਸ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ। ਪਹਿਲਾਂ ਇਹ ਸੀ ਕਿ ਡਿਪਟੀ ਤੋਂ ਉੱਪਰ ਜੇਕਰ ਡਿਪਟੀ ਦੇ ਕੇਸ ਦਰਜ ਕਰਨਾ, ਉਸ ਤੋਂ ਉੱਪਰਲੀਆਂ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਕਰਨਾ ਤਾਂ ਪਰਮਿਸ਼ਨ ਲੈਣੀ ਪੈਣੀ ਹੈ, ਲੇਕਿਨ ਇਸ ਤੋਂ ਥੱਲੇ ਇੰਸਪੈਕਟਰ ਤੱਕ ਕੋਈ ਪਰਮਿਸ਼ਨ ਦੀ ਲੋੜ ਨਹੀਂ ਸੀ। ਲੇਕਿਨ ਹੁਣ ਇਹ ਕਰਤਾ ਕਿ ਜੇਕਰ ਕਿਸੇ ਇਕੱਠ ਚ ਇਕੱਠ ਦੇ ਉੱਤੇ ਕਿਸੇ ਧਰਨਾ ਪ੍ਰਦਰਸ਼ਨਕਾਰੀਆਂ ਤੇ ਗੋਲੀ ਚਲਾਈ ਗਈ ਤਾਂ ਉਹ ਗੋਲੀ ਚਲਾਉਣ ਵਾਲੇ ਕੋਈ ਭਾਵੇਂ ਸਿਪਾਹੀ ਵੀ ਕਿਉਂ ਨਾ ਹੋਵੇ, ਉਹਦੀ ਪਰਮਿਸ਼ਨ ਲਏ ਤੋਂ ਬਿਨਾਂ ਉਹ ਤੇ ਮੁਕੱਦਮਾ ਦਰਜ ਨਹੀਂ ਕੀਤਾ ਜਾ ਸਕਦਾ। ਇਹਦਾ ਮਤਲਬ ਪੁਲਿਸ ਨੂੰ ਥਾਪੀ ਦੇਤੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਲੋਕਾਂ ਨੂੰ, ਅੰਦੋਲਨਕਾਰੀਆਂ ਨੂੰ ਮਾਰ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਖੁੱਲੇ ਹੋ। ਇਸ ਤੋਂ ਅਗਲੀ ਗੱਲ, ਜੋ ਲੋਕ ਲਗਾਤਾਰ ਦੇਸ਼ ਮੰਗਦਾ ਸੀ ਕਿ ਅਸੀਂ ਆਜ਼ਾਦ ਭਾਰਤ ਦੇ ਲੋਕ ਹਾਂ, ਸਾਡੇ ਤੇ ਆ ਜਿਹੜਾ ਦੇਸ਼ ਧਰੋਹ ਵਾਲੇ ਮੁਕੱਦਮਿਆਂ ਦੀਆਂ ਦੀ ਦੀਆਂ ਧਾਰਾਵਾਂ ਨੇ ਇਹਨਾਂ ਨੂੰ ਖਤਮ ਕੀਤਾ ਜਾਏ, ਉਹ ਖਤਮ ਕਰਨ ਦੀ ਬਜਾਏ ਉਹਦੇ ਵਿੱਚ ਥੋੜੀ ਜਿਹੀ ਚੇਂਜਸ ਕੀਤੀ ਹੈ। ਤੇ ਹੋਇਆ ਕੀ ਹੈ? ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਸਮਝਣ ਵਾਲੀ ਹੈ ਉਹਦੇ 'ਚ ਇਹ ਹੈ ਕਿ ਜੇਕਰ ਲੋਕ ਪ੍ਰਭੂ ਸੱਤਾ ਦੇ, ਦੇਸ਼ ਦੇ ਸਵੈਮਾਨ ਦੇ ਅਤੇ ਏਕਤਾ ਅਖੰਡਤਾ ਦੇ ਖਿਲਾਫ ਬੋਲਦੇ ਨੇ ਤਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾ ਸਕਦੀ ਹੈ। ਠੀਕ ਹੈ, ਦੇਸ਼ ਹੈ। ਨਾਲ ਇੱਕ ਸ਼ਬਦ ਇਹ ਹੈ ਕਿ ਦੇਸ਼ ਅਤੇ ਸਰਕਾਰ ਦੇ ਖਿਲਾਫ। ਇਹਦਾ ਮਤਲਬ ਜਿਹੜੀ ਸਰਕਾਰ ਉੱਥੇ ਸਰਕਾਰ ਬਣੀ ਆ, ਅਗਰ ਤੁਸੀਂ ਉਹਨਾਂ ਦੇ ਖਿਲਾਫ ਵੀ ਬੋਲਦੇ ਹੋ ਤਾਂ ਤੁਹਾਡੇ ਤੇ ਤਦ ਵੀ ਇਹ ਮੁਕੱਦਮੇ ਦਰਜ ਹੋਣਗੇ, ਤਦ ਵੀ ਤੁਹਾਡੀ ਪ੍ਰਾਪਰਟੀ ਜ਼ਬਤ ਹੋ ਸਕਦੀ ਆ, ਤਦ ਵੀ ਤੁਹਾਨੂੰ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ। ਤਾਂ ਇਹ ਇੱਕ ਤਰ੍ਹਾਂ ਦੀ ਲੋਕ ਇਹ ਤੋਂ ਰਾਹਤ ਚਾਹੁੰਦੇ ਸੀ ਔਰ ਇਹਦੇ ਤੋਂ ਕੋਈ ਰਾਹਤ ਨਾ ਦੇ ਕੇ ਸਾਡੇ ਲੋਕਾਂ ਦਾ ਜਿਹੜਾ ਪ੍ਰੋਟੈਸਟ ਕਰਨ ਦਾ ਅਧਿਕਾਰ ਸੀ ਉਹ ਉਹਨੂੰ ਬੁਰੀ ਤਰ੍ਹਾਂ ਨਾਲ ਮਤਲਬ ਇਹਨਾਂ ਨੇ ਪ੍ਰਭਾਵਿਤ ਕੀਤਾ ਹੈ।
ਔਰ ਇਹ ਜਿਹੜੀਆਂ ਗੱਲਾਂ ਨੇ, ਦੋ ਗੱਲਾਂ ਦੇ ਉੱਤੇ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਹੋਰ, ਕਿ ਪ੍ਰੋਟੈਸਟ ਕਰਨ ਨੂੰ ਰੋਕ ਲਿਆ ਕਿ ਪ੍ਰੋਟੈਸਟ ਨਾ ਕਰ ਸਕਣ ਲੋਕ, ਗੋਲੀ ਚਲਾਉਣ ਵਾਸਤੇ ਖੁੱਲੀ ਛੁੱਟੀ ਦੇਤੀ ਕਿ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਇਹਨਾਂ ਤੇ ਗੋਲੀ ਚਲਾਓ। ਲੇਕਿਨ ਸਾਡੇ ਸੰਵਿਧਾਨ ਨੇ ਦੇਸ਼ ਦੇ ਲੋਕਾਂ ਨੂੰ right to protest, right to speech ਦਿੱਤਾ ਹੋਇਆ ਹੈ ਕਿ ਤੁਸੀਂ ਸਰਕਾਰ ਦੇ ਖਿਲਾਫ ਅਗਰ ਕਿਤੇ ਗਲਤ ਹੋ ਰਿਹਾ ਹੈ ਤਾਂ ਉਹਦੇ ਖਿਲਾਫ ਬੋਲ ਸਕਦੇ ਹੋ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਇਹ ਰਾਈਟ ਮਿਲਿਆ ਹੋਇਆ ਹੈ। ਇਹਦਾ ਮਤਲਬ ਸੰਵਿਧਾਨ ਦੀ ਇਸ ਕਾਨੂੰਨ ਦੇ ਰਾਹੀਂ ਬਿਲਕੁਲ ਧੱਜੀਆਂ ਉਡਾ ਦਿੱਤੀਆਂ ਗਈਆਂ ਨੇ। ਔਰ ਇਸੇ ਤਰ੍ਹਾਂ ਲੋਕਾਂ ਨੂੰ ਧਾਰਮਿਕ ਆਜ਼ਾਦੀ ਹੈ ਸਾਡੇ ਸੰਵਿਧਾਨ ਦੇ ਅੰਦਰ, ਤੇ ਜੇ ਧਾਰਮਿਕ ਆਜ਼ਾਦੀ ਹੈ ਤਾਂ ਮੋਬ ਲਿੰਚਿੰਗ ਦੇ ਮਾਮਲੇ 'ਚ ਧਰਮ ਨੂੰ, ਕਿਸੇ ਵੀ ਧਰਮ ਨੂੰ, ਇੱਕ ਨੂੰ ਨਹੀਂ, ਹਰ ਇੱਕ ਧਰਮ ਨੂੰ ਸੇਵ ਕਰਨਾ ਸਾਡੀ ਸਾਡੇ ਕਾਨੂੰਨ ਦੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਕਿ ਸਾਡੇ ਸੰਵਿਧਾਨ ਨੇ ਹਰ ਮਨੁੱਖ ਨੂੰ ਧਾਰਮਿਕ ਆਜ਼ਾਦੀ ਦਾ ਅਧਿਕਾਰ ਦਿੱਤਾ ਹੋਇਆ। ਸੋ ਇਸ ਕਰਕੇ ਇਹ ਸਾਰੀਆਂ ਖਾਮੀਆਂ, ਖਾਮੀਆਂ ਨਹੀਂ ਮੈਂ ਕਹੂੰਗਾ, ਪੁਲਿਸ ਨੂੰ ਸਿੱਧੀਆਂ ਸਿੱਧੀਆਂ ਤਾਕਤਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਭਾਈ ਜੋ ਮਰਜ਼ੀ ਕਰਨਾ ਚਾਹੁੰਦੇ ਲੋਕਾਂ ਨਾਲ ਉਹ ਕਰੋ, ਉਹ ਤੁਹਾਨੂੰ ਕੋਈ ਰੋਕ ਨਹੀਂ ਸਕੇਗਾ, ਕੋਈ ਟੋਕ ਨਹੀਂ ਸਕੇਗਾ। ਸੋ ਇਸ ਲਈ ਇਸ ਲਈ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਬਣਦੀਆਂ ਸੀ। ਔਰ ਪੂਰੇ ਦੇਸ਼ ਦੇ ਵਿੱਚ ਆਪਾਂ ਪੰਦਰਾਂ ਅਗਸਤ ਨੂੰ ਪੂਰੀ ਤਾਕਤ ਦੇ ਨਾਲ ਟਰੈਕਟਰ ਮਾਰਚ ਕਰਦੇ ਹੋਏ ਆਪਾਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ। ਸੋ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਚੜ ਕੇ ਇਹਦੇ ਵਿੱਚ ਸ਼ਮੂਲੀਅਤ ਕਰੋ।